ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ। ਅੱਜ ਇੱਕ ਵਿਸ਼ੇ ਤੇ ਆਏ ਸੀ। ਵਿਸ਼ਾ ਹੈਗਾ ਬਲਜਿੰਦਰ ਸਿੰਘ ਪਰਵਾਨੇ ਦਾ, ਜਿਹੜੇ ਪਰਵਾਨੇ ਦੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਵਾ ਕਿ ਇੰਦਰਾ ਗਾਂਧੀ ਨੂੰ ਅਸੀਂ ਮਾਰਿਆ, ਬੇਅੰਤ ਸਿੰਘ ਨੂੰ ਅਸੀਂ ਮਾਰਿਆ, ਲੱਖਾਂ ਫੌਜੀ ਜਿਹੜੇ ਅਸੀਂ ਮਾਰਿਆ। ਇਸੇ ਦੌਰਾਨ ਕਹਿੰਦੇ ਕਹਿੰਦੇ ਬਗੇਸ਼ਵਰ ਸਰਕਾਰ, ਜਿਨ੍ਹਾਂ ਦੀ ਲੱਖਾਂ ਲੋਕਾਂ ਨਾਲ ਆਸਥਾ ਜੁੜੀ ਪਈ ਹੈ ਔਰ ਲੱਖਾਂ ਲੋਕ ਉਹਨਾਂ ਨਾਲ ਜੁੜੇ ਪਏ, ਕੋਈ ਯਾਤਰਾ ਕੱਢ ਰਿਹਾ ਹਿੰਦੂ ਏਕਤਾ ਯਾਤਰਾ, ਜਿਹਦੇ ਵਿੱਚ ਉਹ ਪਦ ਯਾਤਰਾ, ਜਿਹਦੇ ਵਿੱਚ ਹਿੰਦੂਆਂ ਨੂੰ ਇੱਕ ਕਰਨ ਦੀ ਗੱਲ ਕਰ ਰਿਹਾ। ਇਸੇ ਦੇ ਦੌਰਾਨ ਬਲਜਿੰਦਰ ਸਿੰਘ ਪਰਵਾਨੇ ਵੱਲੋਂ ਇਹ ਗੱਲਾਂ ਕਹਿੰਦੇ ਹੋਏ ਕਿ ਇੰਦਰਾ ਨੂੰ ਅਸੀਂ ਮਾਰਿਆ, ਬੇਅੰਤ ਨੂੰ ਅਸੀਂ ਮਾਰਿਆ, ਫੌਜੀਆਂ ਨੂੰ ਅਸੀਂ ਮਾਰਿਆ ਵਾ ਔਰ ਤੂੰ ਪੰਜਾਬ ਜਿਸ ਦਿਨ ਆਇਆ ਤੇਰੀ ਵੀ ਗੱਡੀ, ਤੈਨੂੰ ਵੀ ਅਸੀਂ ਗੱਡੀ ਚਾੜਾਂਗੇ, ਇਹਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ। ਪਹਿਲੀ ਗੱਲ ਤਾਂ ਅਸੀਂ ਬਲਜਿੰਦਰ ਸਿੰਘ ਪਰਵਾਨੇ ਨੂੰ ਪੁੱਛਣਾ ਚਾਹੁੰਦੇ ਕਿ ਇਹ ਤੇਰੇ ਪਿਓ ਦਾ ਪੰਜਾਬ ਹੈ ਜਿਹੜਾ ਤੂੰ ਇੰਨੀ ਗੱਲ ਕਹਿ ਰਿਹਾ ਵਾ? ਪੰਜਾਬ ਉਹ ਹਰ ਹਿੰਦੂ ਦਾ ਆ, ਹਰ ਉਹ ਸਨਾਤਨੀ ਦਾ, ਜਿਹੜਾ ਪੰਜਾਬ 'ਚ ਹਿੰਦੂ ਪੰਜਾਬੀ ਰਹਿ ਰਿਹਾ ਵਾ, ਉਹ ਹਰ ਉਹਦਾ ਪੰਜਾਬ ਹੈ। ਲੇਕਿਨ ਐਸੀ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਵੀਡੀਓ ਕਰਕੇ ਕਹਿਣ ਦਾ ਭਾਵ ਹੈ ਕਿ ਜਾਣਬੁੱਝ ਕੇ ਹਿੰਦੂ ਸਿੱਖਾਂ ਨੂੰ ਲੜਾਉਣ ਦੀ ਇੱਕ ਸਾਜ਼ਿਸ਼ ਕਰ ਰਿਹਾ। ਦੇਖੋ, ਬਗੇਸ਼ਵਰ ਧਾਮ ਨਾਲ ਲੱਖਾਂ ਲੋਕਾਂ ਦੀ ਸ਼ਰਧਾ ਜੁੜੀ ਪਈ ਹੈ। ਇਹੀ ਚੀਜ਼ ਜਦੋਂ ਉਹਨਾਂ ਦੇ ਜਿਹੜੇ ਹੈਗੇ, ਉਹਨਾਂ ਦੇ ਜਿਹੜੇ ਸ਼ਰਧਾਲੂ ਹੈ, ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਆ, ਉਹਨਾਂ 'ਚ ਜਦੋਂ ਪਹੁੰਚਦੀ ਆ ਤੇ ਅੰਦਰੋਂ ਉਹਨਾਂ ਨੂੰ ਵੀ ਗੁੱਸਾ ਆਉਂਦਾ। ਲੇਕਿਨ ਉਹਨਾਂ ਨੇ ਜਿਹੜੀ ਗੱਲ ਕਹੀ ਸੀ, ਉਹਨਾਂ ਨੇ ਗੱਲ ਕਹੀ ਸੀ ਹਰੀਹਰ ਮੰਦਿਰ ਯੂਪੀ ਦੇ ਵਿੱਚ ਹੈਗਾ, ਉੱਥੇ ਵੀ ਸਰਵੇ ਚੱਲਦਾ ਪਿਆ ਵਾ, ਉੱਥੇ ਵੀ ਸ਼ਿਵਲਿੰਗ ਨਿਕਲੂਗਾ ਤੇ ਉੱਥੇ ਰੁਦਰ ਜਿਹੜਾ ਅਭਿਸ਼ੇਕ ਬਹੁਤ ਜਲਦ ਉੱਥੇ ਕੀਤਾ। ਲੇਕਿਨ ਪਰਵਾਨੇ ਨੇ ਇਸੇ ਤਰ੍ਹਾਂ ਨੂੰ ਇੱਕ ਵੀਡੀਓ ਨੂੰ ਤੋੜ ਮਰੋੜ ਕੇ ਕਹਿਤਾ ਜੀ ਹਰਿਮੰਦਰ ਸਾਹਿਬ ਜੀ ਦੇ ਬਾਰੇ ਕਿਹਾ, ਲੇਕਿਨ ਹਰਿਮੰਦਰ ਸਾਹਿਬ ਜੀ ਦੇ ਬਾਰੇ ਤਾਂ ਉਹਨਾਂ ਨੇ ਗੱਲ ਹੀ ਨਹੀਂ ਕੀਤੀ। ਪਿਛਲੇ ਦਿਨੀ ਅਸੀਂ ਦੇਖਿਆ ਹਰਿਮੰਦਰ ਸਾਹਿਬ ਦੇ ਵਿੱਚ ਵੀ ਦਰਸ਼ਨ ਕਰਕੇ ਗਏ, ਉੱਥੇ ਬੜਾ ਉਹਨਾਂ ਦਾ ਮਾਨ ਸਤਿਕਾਰ ਵੀ ਹੋਇਆ ਔਰ ਉਹ ਉਹ ਵੀ ਮੱਥਾ ਨਮਸਤਕ ਹੋ ਕੇ ਗਏ ਆ। ਲੇਕਿਨ ਐਸੀ ਗੱਲ ਕਹਿ ਕੇ ਹਿੰਦੂਆਂ ਦੇ ਵਿੱਚ ਇੱਕ ਰੋਸ ਦੀ ਲਹਿਰ ਪੈਦਾ ਕਰੀ ਕੀਤੀ ਗਈ ਹੈ। ਔਰ ਆਪਾਂ ਦੇਖਿਆ ਪਿੱਛੇ ਪਟਿਆਲੇ ਵਿੱਚ ਵੀ ਇਹ ਉਹੀ ਵਿਅਕਤੀ ਹੈ ਜਿਹੜਾ ਮੂੰਹ ਲੁਕਾ ਕੇ ਦੌੜਿਆ ਸੀ, ਜੋ ਪਟਿਆਲੇ ਮਾਤਾ ਮੰਦਿਰ ਤੇ ਹਮਲਾ ਕੀਤਾ ਸੀ। ਔਰ ਇਹ ਜਿਹੜਾ ਹੈਗਾ ਹਿੰਦੂ ਵਿਰੋਧੀ ਅਨਸਰ ਹੈ। ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਦਿੱਤੀ, ਆਸ ਹੈ ਪਰਚਾ ਦਰਜ ਹੋਊਗਾ।
ਜੈ ਸ਼੍ਰੀ ਰਾਮ ਜੀ ਕੀ ਜੀ। ਮੈਂ ਸ਼੍ਰੀ ਹਿੰਦੂ ਤਖਤ ਭਾਰਤ ਤੋਂ ਯੁਵਾ ਮੋਰਚਾ ਪੰਜਾਬ ਪ੍ਰਧਾਨ ਪੰਡਿਤ ਪਵਨ ਭਨੋਟ ਜੀ। ਅੱਜ ਜਿਹੜਾ ਅਸੀਂ ਸਾਰੇ ਜਲੰਧਰ ਦੇ ਹਿੰਦੂ ਸੰਗਠਨ ਅੱਜ ਕਮਿਸ਼ਨਰ ਆਫਿਸ ਆਏ ਸੀ ਔਰ ਐਸਪੀ ਟੂ ਅਦਿੱਤਿਆ ਜੀ ਨੂੰ ਇੱਕ ਮੰਗ ਪੱਤਰ ਦਿੱਤਾ। ਜਿਹੜਾ ਪਰਵਾਨਾ ਹੈਗਾ ਨਾ, ਉਹਨੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਸ਼ਰੇਆਮ ਕਹਿ ਰਿਹਾ ਕਿ ਮੈਂ ਬੇਅੰਤ ਸਿੰਘ- ਅ, ਇੰਦਰਾ ਗਾਂਧੀ ਜੀ ਨੂੰ ਮਾਰਿਆ, ਬੇਅੰਤ ਸਿੰਘ ਜੀ ਨੂੰ ਮਾਰਿਆ ਔਰ ਲੱਖਾਂ ਜਿਹੜੇ ਫੌਜੀਆਂ ਨੂੰ ਮਾਰਿਆ। ਔਰ ਉਹ ਕਹਿੰਦਾ ਕਿ ਬਾਬਾ ਬਗੇਸ਼ਵਰ ਜੀ ਨੂੰ ਵੀ ਪੰਜਾਬ ਆਣਗੇ ਤੇ ਉਹਨਾਂ ਦੇ ਵੀ ਜਿਹੜਾ ਉਹਨਾਂ ਦਾ ਵੀ ਉਹੀ ਹਾਲ ਕਰਾਂਗੇ ਜੋ ਉਹਨਾਂ ਦਾ ਹਾਲ ਕੀਤਾ ਸੀ। ਔਰ ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜਾ ਵਾ ਉਹ 'ਤੇ ਅ, ਪਰਚਾ ਦਰਜ ਹੋਣਾ ਚਾਹੀਦਾ ਹੈ। ਔਰ ਕੱਲ ਪਰਸੋਂ ਦੀ ਗੱਲ ਹੈ, ਸਾਡੇ ਅ, ਤਖਤ ਮੁਖੀ ਬ੍ਰਹਮਾਨੰਦ ਗਿਰੀ ਮਹਾਰਾਜ ਜੀ ਵੱਲੋਂ ਪਟਿਆਲੇ ਦੇ ਵਿੱਚ ਪਰਚਾ ਦਰਜ ਵੀ ਕਰਾ ਦਿੱਤਾ ਗਿਆ ਹੈ। ਅਸੀਂ ਇਹ ਵੀ ਮੰਗ ਕਰਦੇ ਕਿ ਜਲੰਧਰ ਦੇ ਵਿੱਚ ਵੀ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਕਿ ਜਿਹੜਾ ਦੁਬਾਰਾ ਜਿਹੜਾ ਹਿੰਦੂ ਸਿੱਖ ਭਾਈਚਾਰੇ ਨੂੰ ਜਿਹੜੀ ਏਕਤਾ ਨੂੰ ਖਰਾਬ ਨਾ ਕਰ ਸਕੇ। ਜੈ ਸ਼੍ਰੀ ਰਾਮ।